ਜੈ ਸ਼੍ਰੀ ਕ੍ਰਿਸ਼ਨਾ। ਪਰਮਾਤਮਾ ਸਭ ਦਾ ਭਲਾ ਕਰੇ, ਹਰ ਘਰ 'ਚ ਪਰਮਾਤਮਾ ਖੁਸ਼ੀਆਂ ਬਖਸ਼ੇ। ਅੱਜ ਦਾ ਵਿਸ਼ਾ ਇਹ ਆ ਕਿ ਬਹੁਤ ਸਾਰੇ ਬੱਚੇ ਬੜੀ ਹੀ ਜਲਦੀ ਟੈਨਸ਼ਨ ਲੈ ਲੈਂਦੇ ਆ ਕਿ ਸਾਨੂੰ ਕੋਈ ਨਜ਼ਰ ਲੱਗ ਗਈ ਹੈ ਜਾਂ ਕੋਈ ਦੋਸ਼ ਹੋ ਗਿਆ ਵਾ ਜਾਂ ਸਾਡੇ ਤੇ ਕਿਸੇ ਨੇ ਕੋਈ ਜਾਦੂ ਟੂਣਾ ਕਰਤਾ, ਜਿਹਦੇ ਕਰਕੇ ਮਨ 'ਚ ਵਹਿਮ ਲੈ ਕੇ ਬੜੇ ਹੀ ਡਰਦੇ ਨੇ। ਜੇ ਤੁਸੀਂ ਸਵੇਰੇ ਸ਼ਾਮ ਪਰਮਾਤਮਾ ਦਾ ਸਿਮਰਨ, ਚੰਗੇ ਕਰਮ ਕਰੋਗੇ, ਮਾਤਾ ਪਿਤਾ, ਭਾਈ ਭੈਣ, ਰਿਸ਼ਤੇਦਾਰਾਂ ਦੀ ਸੇਵਾ ਕਰੋਗੇ, ਆਪਣੇ ਰਿਲੇਸ਼ਨਸ਼ਿਪ ਨੂੰ ਸਾਫ਼ ਸੁਥਰਾ ਰੱਖੋਗੇ, ਚੰਗੇ ਕਰਮ ਕਰਨ ਵਾਲੇ ਇਨਸਾਨ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਜਾਦੂ ਟੂਣੇ ਦਾ ਅਸਰ ਨਹੀਂ ਹੁੰਦਾ। ਮਾੜੇ ਕਰਮ ਤੇ ਮਾੜੇ ਪ੍ਰਭਾਵ ਕਰਨ ਵਾਲਿਆਂ ਤੇ ਜਲਦੀ ਹੀ ਨਜ਼ਰ ਲੱਗ ਜਾਂਦੀ ਆ ਤੇ ਜਲਦੀ ਹੀ ਜਾਦੂ ਟੂਣਿਆਂ ਦੇ ਪ੍ਰਭਾਵ ਹੋ ਜਾਂਦੇ ਆ। ਇਹ ਸੱਚ ਆ ਕਿ ਦੁਨੀਆ ਤੇ ਜਾਦੂ ਟੂਣੇ ਹੁੰਦੇ ਆ, ਇਹ ਯੁੱਗਾਂ ਤੋਂ ਚੱਲਦੇ ਆ ਰਹੇ ਆ, ਪਰ ਇਹ ਜਿਹੜੀਆਂ ਸ਼ਕਤੀਆਂ ਨਾ, ਇਹ ਪ੍ਰਮਾਤਮਾ ਦੇ ਅਧੀਨ ਹੀ ਆ। ਚੰਗੀਆਂ ਸ਼ਕਤੀਆਂ ਤੇ ਮਾੜੀਆਂ ਸ਼ਕਤੀਆਂ ਦੋਨੇ ਪ੍ਰਮਾਤਮਾ ਦੇ ਹੀ ਦੋ ਰੂਪ ਨੇ। ਪ੍ਰਮਾਤਮਾ ਦੀ ਮਰਜ਼ੀ ਬਿਨਾਂ ਪੱਤਾ ਨਹੀਂ ਹਿਲਦਾ। ਚੰਗੇ ਕਰਮਾਂ ਵੱਲ ਧਿਆਨ ਦਿਓ ਤੇ ਕਦੇ ਵੀ ਤੁਹਾਡੇ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਟੂਣੇ ਟੱਪੇ ਦਾ ਕੋਈ ਪ੍ਰਭਾਵ ਨਹੀਂ ਪੈਂਦਾ, ਠੀਕ ਆ। ਤੇ guru ਮਹਾਰਾਜ ਦੀ ਕਿਰਪਾ ਨਾਲ ਤੁਸੀਂ ਸਿਮਰਨ ਨਾਲ ਜੁੜੋ, ਰੱਬ ਦੇ ਨਾਮ ਨਾਲ ਜੁੜੋ। ਜਿਸ ਧਰਮ ਵਿੱਚ ਰੱਬ ਨੇ ਤੁਹਾਨੂੰ ਪੈਦਾ ਕੀਤਾ, ਉਸੇ ਧਰਮ ਦੀ ਮਾਨਤਾ ਦੇ ਮੁਤਾਬਕ ਸਿਮਰਨ, ਪਾਠ, ਪੂਜਾ ਵੱਲ ਧਿਆਨ ਦਿਓ ਤੇ ਬਾਕੀ ਕਿਸੇ ਵੀ ਧਰਮ ਦਾ ਅਨਾਦਰ ਨਾ ਕਰੋ। ਕਿਸੇ ਵੀ ਤਰ੍ਹਾਂ ਦੇ ਵਹਿਮਾਂ ਭਰਮਾਂ ਤੋਂ ਵਿੱਚ ਨਹੀਂ ਪੈਣਾ ਚਾਹੀਦਾ। ਪਰਮਾਤਮਾ ਤੁਹਾਡਾ ਭਲਾ ਕਰੇ, ਖੁਸ਼ ਰਹੋ। ਪਰਮਾਤਮਾ ਦੀ ਕਿਰਪਾ ਨਾਲ ਮੈਨੂੰ ਬਖਸ਼ਾ, ਮੈਂ ਬਲੈਕ ਮੈਜਿਕ ਨੂੰ ਰਿਮੂਵ ਕਰਨ ਦੀ ਤਾਕਤ ਪਰਮਾਤਮਾ ਦੀ ਬਖਸ਼ੀ ਹੋਈ ਆ। ਮੈਂ ਸਿਮਰਨ, ਪਾਠ, ਅਰਦਾਸਾਂ ਕਰਦਾ, ਅਰਦਾਸਾਂ ਦੀ ਤਾਕਤ ਦੇ ਨਾਲ ਕਿਸੇ ਦੇ ਉੱਤੇ ਵੀ ਕੋਈ ਜਾਦੂ ਟੂਣਾ ਕੀਤੇ ਕਰਾਇਆ ਅਸਰ ਹੋਵੇ, ਉਹ ਖਤਮ ਹੋ ਜਾਂਦਾ। 11 ਦਿਨ ਲਗਾਤਾਰ ਤੁਸੀਂ ਅਰਦਾਸਾਂ ਕਰਾਓ, ਜਿਹੜੀ ਕਿ ਨਿਸਵਾਰਥ ਸੇਵਾ, ਫ੍ਰੀ ਔਰ ਕੋਸਟ ਆ। ਕੋਈ ਵੀ ਤੁਸੀਂ ਮੈਨੂੰ ਕੋਈ ਮਾਇਆ ਭੇਟ ਨਹੀਂ ਕਰਨੀ। ਤੁਹਾਡੀ ਖੁਸ਼ੀ ਹੋਵੇ ਤਾਂ ਤੁਸੀਂ ਮੈਨੂੰ ਭੇਟ ਸਕਦੇ ਆ, ਕਿਉਂਕਿ ਸੰਗਤ ਦੇ ਇੱਕ ਇੱਕ ਰੁਪਏ ਦੇ ਵਿੱਚ ਵੀ ਲੱਖਾਂ ਰੁਪਏ ਦੇ ਆਸ਼ੀਰਵਾਦ ਹੁੰਦੇ ਆ, ਤਾਂ ਸੰਗਤ ਦੀ ਦਿੱਤੀ ਹੋਈ ਮਾਇਆ ਨੂੰ ਮੱਥਾ ਟੇਕ ਕੇ ਹੀ ਸਵੀਕਾਰ ਕੀਤਾ ਜਾਂਦਾ ਹੈ। ਇਸ ਕਰਕੇ ਕਦੇ ਵੀ ਵਹਿਮਾਂ ਭਰਮਾਂ 'ਚ ਨਾ ਪਾਓ। ਤੇ ਜੇ ਕਿਸੇ ਬੰਦੇ ਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਹੈਗੀ ਆ ਤੇ ਸਰਲ ਉਪਾਅ ਤੁਹਾਨੂੰ ਮੈਂ ਦੱਸ ਰਿਹਾ ਵਾਂ। 1.25 ਕਿਲੋ ਮਾਂਹ ਦੀ ਦਾਲ ਸਾਬਤ 11 ਵਾਰ ਆਪਣੇ ਸਿਰ ਤੋਂ ਉਤਾਰ ਲਓ। ਉਤਾਰ ਕੇ ਉਹਨੂੰ ਚੱਲਦੇ ਪਾਣੀ ਵਿੱਚ ਲਗਾਤਾਰ 11 ਦਿਨ ਜਲ ਪ੍ਰਵਾਹ ਕਰੋ। 2 ਲੱਡੂ ਨਦੀ ਦੇ ਕਿਨਾਰੇ ਰੱਖ ਦਿਓ, 2 ਲੱਡੂ ਚੱਲਦੇ ਪਾਣੀ 'ਚ ਪਾ ਦਿਓ। ਇੱਕ ਨਾਰੀਅਲ ਮਾਤਾ ਜੀ ਦੀ ਮੋਲੀ ਬੰਨ੍ਹ ਕੇ ਨਾਰੀਅਲ ਦੇ ਉੱਤੇ ਖੰਮਣੀ ਬੰਨ੍ਹ ਲਿਓ, ਸੰਧੂਰ ਦਾ ਟਿੱਕਾ ਲਾ ਲਿਓ। ਸਿਰ ਤੋਂ 11 ਵਾਰ ਵਾਰ ਕੇ ਚੱਲਦੇ ਪਾਣੀ ਵਿੱਚ ਤੁਸੀਂ ਪ੍ਰਵਾਹਿਤ ਕਰੋ 11 ਦਿਨ ਲਗਾਤਾਰ। 1.25 ਕਿਲੋ ਸਤਨਾਜਾ ਨਦੀ ਦੇ ਕਿਨਾਰੇ ਖਿਲਾਰ ਦਿਓ। ਕਿਸੇ ਵੀ ਤਰ੍ਹਾਂ ਦਾ ਜਾਦੂ ਟੋਣਾ, ਕੀਤੇ ਕਰਾਇਆ ਅਸਰ, ਕੋਈ ਵੀ ਤਰ੍ਹਾਂ ਦੇ ਗਲਤ ਪ੍ਰਭਾਵ ਪਏ ਆ, ਕਾਰੋਬਾਰੀ ਅੜਚਨਾਂ ਦੂਰ ਹੋਣ ਜਾਣਗੀਆਂ। ਸਰਲ ਉਪਾਏ ਤੇ ਪਰਮਾਤਮਾ ਦੀ ਕਿਰਪਾ ਨਾਲ ਜਿਹੜਾ ਤੁਸੀਂ ਚੱਲਦੇ ਪਾਣੀ ਵਿੱਚ ਮਾਂਹ ਦੀ ਦਾਲ ਪਾਓ ਜੇ, ਉਹ ਕਿਸੇ ਜੀਵ ਦੇ ਖਾਣ ਦੇ ਕੰਮ ਆਊ ਜੀ। ਸਤਨਾਜਾ ਵੀ ਪੰਛੀ ਖਾਣ ਜੇ। ਨਾਰੀਅਲ ਤੁਹਾਡੇ ਸਿਰ ਤੋਂ ਵਾਰਿਆ ਹੋਇਆ ਚੱਲਦੇ ਪਾਣੀ ਵਿੱਚ ਜਦੋਂ ਪ੍ਰਵਾਹਿਤ ਕਰੋ ਜੇ, ਕੁਛ ਟਾਈਮ ਬਾਅਦ ਉਹ ਵੀ ਖਾਣ ਦੇ ਕੰਮ ਆ ਜਾਂਦਾ। ਛੋਟੇ ਛੋਟੇ ਬੱਚੇ ਜਾਂ ਕਈ ਬੰਦੇ ਉਹਨੂੰ ਕੱਢ ਕੇ ਉਹਨੂੰ ਖਾ ਲੈਂਦੇ ਆ, ਉਹਦਾ ਕੋਈ ਵੀ ਉਹਦੇ ਉੱਤੇ ਪ੍ਰਭਾਵ ਨਹੀਂ ਰਹਿੰਦਾ। ਜਲ 'ਚ ਜਦੋਂ ਤੁਸੀਂ ਸਿਰ ਤੋਂ ਵਾਰੀ ਹੋਈ ਚੀਜ਼ ਪਾ ਦਿੰਦੇ ਨਾ, ਉਸ ਤੋਂ ਬਾਅਦ ਕੁਛ ਸੈਕਿੰਡ ਬਾਅਦ ਹੀ ਉਹਦੇ ਉੱਤੇ ਜਿੰਨੇ ਨੈਗੇਟਿਵ ਪ੍ਰਭਾਵ ਹੁੰਦੇ ਆ ਉਹ ਖਤਮ ਹੋ ਜਾਂਦੇ ਆ। ਉਸ ਤੋਂ ਬਾਅਦ ਉਹ ਪ੍ਰਸ਼ਾਦ ਦੇ ਰੂਪ 'ਚ ਖਾਧਾ ਵੀ ਜਾਂਦਾ ਵਾ। ਕਈ ਬੱਚੇ ਤੁਸੀਂ ਦੇਖਿਆ ਹੋਣਾ ਪਿੰਡਾਂ ਦੇ ਵਿੱਚ ਨਹਿਰਾਂ 'ਚੋਂ ਨਾਰੀਅਲ ਕੱਢ ਕੱਢ ਕੇ ਖਾਂਦੇ ਆ, ਤਾਂ ਦੱਸੋ ਉਹਨਾਂ 'ਤੇ ਕਿਹੜਾ ਜਾਦੂ ਟੂਣਾ ਹੋ ਗਿਆ, ਕਿਹੜੀ ਉਹਨਾਂ ਦੀ ਤਬੀਅਤ ਖਰਾਬ ਹੋ ਗਈ? ਬੱਚੇ ਖੁਸ਼ ਹੋ ਕੇ ਖਾਂਦੇ ਆ। ਇਸ ਕਰਕੇ ਵਹਿਮਾਂ ਭਰਮਾਂ ਤੋਂ ਬਚੋ, ਰੱਬ ਦੀ ਰਜ਼ਾ ਵਿੱਚ ਰਹੋ, ਚੰਗੇ ਕਰਮ ਕਰੋ, ਕਦੇ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ। ਜਿਹੜੇ ਚੋਰ ਡਾਕੂ ਹੁੰਦੇ ਆ ਨਾ, ਉਹਨਾਂ ਨੂੰ ਪੁਲਿਸ ਤੋਂ ਡਰ ਹੁੰਦਾ ਵਾ, ਤੇ ਰੱਬ ਨੂੰ ਮੰਨਣ ਵਾਲੇ ਨੂੰ ਕਿਸੇ ਵੀ ਤਰ੍ਹਾਂ ਦੇ ਗ੍ਰਹਿ ਤੋਂ ਡਰਨ ਦੀ ਲੋੜ ਨਹੀਂ, ਕਿਉਂਕਿ ਰੱਬ ਦੇ ਘਰ ਦੇ ਬਣਾਏ ਹੋਏ ਇੱਕ ਤਰ੍ਹਾਂ ਦੀ ਜਿਵੇਂ ਪੰਜਾਬ ਪੁਲਿਸ ਆ ਜਾਂ ਆਪਣੀ ਆਰਮੀ ਆ, ਉਸੇ ਤਰ੍ਹਾਂ ਦਾ ਪ੍ਰਭਾਵ ਆ। ਗ੍ਰਹਿ ਚਾਲ ਵੀ ਇੱਕ ਤਰ੍ਹਾਂ ਦਾ ਆਪਣੇ ਨਿਆਂਪਾਲਕ ਆ, ਉਹ ਆਪਣੇ ਕਰਮ ਉਦੋਂ ਕਰਦੇ ਆ। ਸ਼ਨੀ ਗ੍ਰਹਿ ਜਿਹੜਾ ਵਾ ਉਹ ਨਾਇਕ ਦਾ ਦੇਵਤਾ ਵਾ, ਇੱਕ ਮਤਲਬ ਕਿ ਇਨਸਾਨ ਨੂੰ ਕਰਮਾਂ ਦੇ ਮੁਤਾਬਕ ਚੰਗੀ ਮਾੜੀ ਸਜ਼ਾ ਦੇਣ ਦਾ ਦੇਵਤਾ ਵਾ। ਇਸੇ ਤਰ੍ਹਾਂ ਰਾਹੂ ਕੇਤੂ ਦੇ ਪ੍ਰਭਾਵ ਜਾਂ ਹੋਰ ਮੰਗਲ ਦੋਸ਼, ਇਹ ਦੋਸ਼ ਉਦੋਂ ਹੀ ਉਤਪੰਨ ਹੁੰਦੇ ਆ ਜਦੋਂ ਤੁਸੀਂ ਮਾੜੇ ਕਰਮ ਕਰਦੇ ਆ। ਚੰਗੇ ਕਰਮ ਕਰੋ ਜੇ, ਕਦੇ ਵੀ ਕਿਸੇ ਗ੍ਰਹਿ ਦਾ ਕੋਈ ਪ੍ਰਭਾਵ ਨਹੀਂ ਪਊਗਾ। ਮੇਰੀ ਵੀਡੀਓ ਤੋਂ ਸਹਿਮਤ ਹੋ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਮੈਂ ਤੁਹਾਨੂੰ ਨਵੀਆਂ ਨਵੀਆਂ ਗੱਲਾਂ ਦੱਸਣ ਦੇ ਕਾਬਲ ਰਵਾਂ, ਕਿਉਂਕਿ ਮਨ ਜਦੋਂ ਹੌਸਲਾ ਉਦੋਂ ਹੀ ਵੱਧਦਾ ਵਾ ਜਦੋਂ ਕੋਈ ਕਮੈਂਟ ਆਉਂਦੇ ਨੇ। ਰੱਬ ਭਲਾ ਕਰੇ, ਖੁਸ਼ ਰਹੋ। ਜੈ ਸ਼੍ਰੀ ਕ੍ਰਿਸ਼ਨ।